ਦੂਜੀ ਨਿਸ਼ਾਨੀ ਕੀ ਹੈ? ਉਹ ਕਿਵੇਂ ਰਹਿੰਦਾ ਆ, ਇਹ ਅਸੀਂ ਦੇਖਣਾ ਆ। ਉਹ ਕਿਵੇਂ ਰਹਿੰਦਾ? ਦੂਜੀ ਨਿਸ਼ਾਨੀ ਕੀ ਹੈ?
ਕਿਵੇਂ ਰਹਿੰਦਾ?
ਪਹਿਲੀ ਕੀ ਦੇਖ ਲਿਆ? ਉਹ ਕੀ ਭਲਾ ਮਨੁੱਖ ਕੀ ਕਰਦਾ ਆ।
ਕੀ ਕਰਦਾ?
ਹੁਣ ਅਸੀਂ ਕੀ ਦੇਖਣ ਜਾ ਰਹੇ ਹਾਂ? ਉਹ ਕਿਵੇਂ ਰਹਿੰਦਾ, ਭਲਾ ਮਨੁੱਖ ਕਿਵੇਂ ਰਹਿੰਦਾ। ਪੜ੍ਹੀਏ ਮੀਕਾਹ ਦੀ ਕਿਤਾਬ, ਉਹਦੇ 6:8 ਵਚਨ ਮੈਂ ਪੜ੍ਹ ਰਿਹਾ ਤੁਹਾਡੇ ਲਈ, ਸੁਣੋ। ਉਹਦੇ ਦੂਸਰੀ ਗੱਲ ਕਹਿੰਦਾ, ਦਇਆ ਤੇ ਪ੍ਰੇਮ ਨੂੰ ਰੱਖਦਾ ਆ ਉਹ। ਉਹ ਆਪਣੇ ਵਿੱਚ ਕੀ ਰੱਖਦਾ ਆ?
ਦਇਆ ਤੇ ਪ੍ਰੇਮ।
ਦਇਆ ਤੇ ਪ੍ਰੇਮ ਨੂੰ ਪਸੰਦ ਕਰਦਾ ਉਹ ਬੰਦਾ। ਉਹ ਲੜਾਈ ਝਗੜਿਆਂ ਤੋਂ ਕੀ ਰਹਿੰਦਾ ਆ? ਦੂਰ ਰਹਿੰਦਾ ਆ। ਕੌਣ?
ਭਲਾ।
ਮੈਨੂੰ ਉੱਤਰ ਦਿਓ। ਭਲਾ ਮਨੁੱਖ ਲੜਾਈ ਝਗੜਿਆਂ ਤੋਂ ਕੀ ਰਹਿੰਦਾ ਆ? ਦੂਰ ਰਹਿੰਦਾ ਆ। ਉਹਨੂੰ ਕੀ ਪਸੰਦ ਹੈ? ਦਇਆ ਤੇ ਸੱਚਾਈ। ਪਰਮੇਸ਼ਰ ਕਹਿੰਦਾ ਆ, ਮੇਰੇ ਅਨੁਸਾਰ ਜੇ ਕੋਈ ਭਲਾ ਬੰਦਾ ਆ ਤਾਂ ਉਹ ਪ੍ਰੇਮ ਕਰੇ, ਉਹ ਦਿਆਲੂ ਹੋਵੇ, ਉਹ ਕਿਰਪਾਲੂ ਹੋਵੇ, ਉਹ ਤਰਸਵਾਨ ਹੋਵੇ, ਉਹ ਮੇਰੇ ਸੁਭਾਅ ਨੂੰ ਪੇਸ਼ ਕਰੇ। ਔਰ Bible ਇਸ ਤਰ੍ਹਾਂ ਸਾਨੂੰ ਸਿਖਾਉਂਦੀ ਹੈ। ਪਰਮੇਸ਼ਰ ਦਾ ਵਚਨ ਕਹਿੰਦਾ ਉਹ ਦਇਆ ਤੇ ਪ੍ਰੇਮ ਨਾਲ ਰਹਿੰਦਾ ਆ। ਆਪਣੇ ਆਲੇ ਦੁਆਲੇ ਮੁਹੱਲੇ ਵਿੱਚ, ਉਹ ਆਪਣੇ ਨਗਰ ਵਿੱਚ, ਆਪਣੇ ਪਿੰਡ ਵਿੱਚ, ਆਪਣੇ ਸ਼ਹਿਰ ਵਿੱਚ, ਜਿੱਥੇ ਵੀ ਉਹ ਰਹਿੰਦਾ, ਕਿੱਦਾਂ ਰਹੇਗਾ? ਪ੍ਰੇਮ ਨਾਲ। ਹਾਂਜੀ, ਕਹਿੰਦਾ ਦਇਆ ਤੇ ਪ੍ਰੇਮ ਨਾਲ ਰਹਿੰਦਾ ਆ। ਇਹਦਾ ਮਤਲਬ ਕੀ ਹੈ? ਭਲਾ ਮਨੁੱਖ ਦੀ ਦੂਜੀ ਨਿਸ਼ਾਨੀ ਜਿਹੜੀ ਦੇਖੀ ਹੈ, ਉਹ ਦਇਆ ਅਤੇ ਪ੍ਰੇਮ ਨਾਲ ਕੀ ਹੁੰਦਾ ਆ? ਭਰਿਆ ਹੋਇਆ ਹੁੰਦਾ ਆ। ਭੈਣੋ, ਕੀ ਹੁੰਦਾ ਆ?
ਭਰਿਆ ਹੋਇਆ।
ਕਿਹਦੇ ਨਾਲ?
ਦਇਆ ਤੇ
ਦਇਆ ਅਤੇ ਪ੍ਰੇਮ ਦੇ ਨਾਲ।
ਪ੍ਰੇਮ ਨਾਲ।
ਅਫਸੀਆਂ ਦੀ ਕਿਤਾਬ 4 ਅਧਿਆਇ ਉਹਦੇ 32 ਵਚਨ ਚ ਪੜ੍ਹੀਏ। ਤੁਸੀਂ ਜਲਦੀ ਮੇਰੀ ਮਦਦ ਕਰੋ, ਆਪਾਂ ਜਲਦੀ ਇਸ ਨੂੰ ਸਿੱਖ ਕੇ ਫਿਰ ਬੰਦ ਵੀ ਇਸੇ ਟਾਈਮ ਤੇ ਕਰ ਸਕਦੇ ਹਾਂ। ਅਫਸੀਆਂ 4 ਦਾ 32 ਵਚਨ।
ਅਤੇ ਤੁਸੀਂ ਇੱਕ ਦੂਏ ਉੱਤੇ ਕਿਰਪਾਵਾਨ ਅਤੇ ਤਰਸਵਾਨ ਹੋਵੋ ਅਤੇ ਇੱਕ ਦੂਏ ਨੂੰ ਮਾਫ ਕਰੋ, ਜਿਵੇਂ ਪਰਮੇਸ਼ਰ ਨੇ ਵੀ ਮਸੀਹ ਵਿੱਚ ਤੁਹਾਨੂੰ ਮਾਫ ਕੀਤਾ।
ਅਫਸੀਆਂ ਦੀ ਕਿਤਾਬ 4 ਅਧਿਆਇ ਉਹਦੇ ਅਸੀਂ 32 ਵਚਨ ਦੇ ਵਿੱਚ ਪੜ੍ਹਿਆ, ਭਲੇ ਮਨੁੱਖ ਦੇ ਵਿੱਚ ਇਹ ਗੁਣ ਹੋਣੇ ਚਾਹੀਦੇ ਆ। ਜਿਹੜਾ ਭਲਾ ਮਨੁੱਖ ਕੋਈ ਕਹਿੰਦਾ ਵੀ ਮੈਂ ਭਲਾ ਆ, ਤਾਂ ਇਹ ਵੀ ਇਸ ਗੱਲ ਨੂੰ ਨੋਟ ਕਰੇ। ਵਚਨ ਕਹਿੰਦਾ ਆ ਕਿ ਤੁਸੀਂ ਇੱਕ ਦੂਜੇ ਉੱਤੇ ਕੀ ਹੋਵੋ? ਕਿਰਪਾਵਾਨ ਹੋਵੋ, ਤਰਸਵਾਨ ਹੋਵੋ, ਇੱਕ ਦੂਜੇ ਨੂੰ ਮਾਫ ਕਰੋ, ਜਿਵੇਂ ਪਰਮੇਸ਼ਰ ਨੇ ਵੀ ਤੁਹਾਨੂੰ ਕੀ ਕੀਤਾ ਆ?
ਮਾਫ ਕੀਤਾ।
ਮਾਫ ਕੀਤਾ। 5 ਦਾ 1-2 ਵਚਨ ਲਿਖਿਆ, ਪਿਆਰਿਆਂ ਪੁੱਤਰਾਂ ਵਾਂਗੂ। ਅਸੀਂ ਕਿਹਦੇ ਪੁੱਤਰ ਆ? ਬੜੀ ਸੋਚ ਕੇ ਜਵਾਬ ਦਿੰਦੇ ਅਸੀਂ। ਅਸੀਂ ਕਿਹਦੇ ਪੁੱਤਰ ਆ?
ਪਿਆਰੇ ਪੁੱਤਰ।
ਪਿਆਰੇ ਪਰਮੇਸ਼ਰ ਦੇ।
ਪਰਮੇਸ਼ਰ ਦੇ।
ਜਿਨ੍ਹਾਂ ਨੇ ਉਹਦੇ ਤੇ ਵਿਸ਼ਵਾਸ ਕੀਤਾ, ਉਹ ਪਰਮੇਸ਼ਰ ਦੀ ਕੀ ਹੈ?
ਸੰਤਾਨ।
ਪਰਮੇਸ਼ਰ ਕੀ ਹੈ? ਭਲਾ ਹੈ। ਪਰਮੇਸ਼ਰ ਕੀ ਹੈ? ਦਿਆਲੂ ਹੈ। ਪਰਮੇਸ਼ਰ ਕੀ ਹੈ? ਕਿਰਪਾਲੂ ਹੈ। ਪਰਮੇਸ਼ਰ ਕੀ ਹੈ? ਦਇਆਵਾਨ ਹੈ, ਤਰਸਵਾਨ ਹੈ, ਮਾਫ ਕਰਨ ਵਾਲਾ ਹੈ। ਪਰ ਉਹਦੇ ਬੱਚੇ ਕਿਦਾਂ ਨਹੀਂ ਹੋ ਸਕਦੇ ਫਿਰ ਇਦਾਂ ਦੇ?
ਜੇ ਪਰਮੇਸ਼ਰ ਭਲਾ, ਦਿਆਲੂ, ਕਿਰਪਾਲੂ ਤੇ ਮਾਫ ਕਰਨ ਵਾਲਾ ਹੈ, ਤੇ ਇਹ ਗੁਣ ਫਿਰ ਉਹਦੇ ਸੰਤਾਨ ਵਿੱਚ ਹੋਣੇ ਵੀ, ਉਹਦੇ ਪਿੱਛੇ ਚੱਲਣ ਵਾਲਿਆਂ ਵਿੱਚ ਵੀ ਹੋਣੇ ਹਾਂ, ਜੇ ਮੈਂ ਪਰਮੇਸ਼ਰ ਦਾ ਜਨ ਹਾਂ, ਜੇ ਮੈਂ ਕਹਿੰਦਾ ਮੈਂ ਭਲਾ ਮਾਨਸ ਹਾਂ, ਤੇ ਇਹ ਪਰਮੇਸ਼ਰ ਦਾ ਸੁਭਾਅ ਦੇ ਗੁਣ ਮੈਨੂੰ ਆਪਣੇ ਵਿੱਚ ਪੈਦਾ ਕਰਨੇ ਹੋਣਗੇ।
ਜ਼ਰੂਰੀ ਹੈ। ਜ਼ਰੂਰੀ ਹੈ।
ਔਰ ਇਹ ਕਿੱਦਾਂ ਹੁੰਦੇ ਆ? ਇਹ ਪਵਿੱਤਰ ਆਤਮਾ ਦੀ ਸਮਰੱਥ ਨਾਲ ਹੁੰਦੇ ਆ। ਇਹ ਪਰਮੇਸ਼ਰ ਤੇ ਵਿਸ਼ਵਾਸ ਰੱਖਣ ਦੇ ਨਾਲ ਹੁੰਦੇ ਆ। Barnabas ਦੇ ਬਾਰੇ ਜਦੋਂ ਅਸੀਂ ਪੜ੍ਹਦੇ ਹਾਂ, ਕੋਈ ਭਰਾ ਪੜ੍ਹੀਏ, ਆਪਾਂ ਉੱਥੇ ਨੋਟ ਕਰਦੇ ਹਾਂ Barnabas ਦੇ ਬਾਰੇ 11 ਦਾ 24 ਵਚਨ ਅਸੀਂ ਪੜ੍ਹਿਆ ਸੀ। ਹਾਂਜੀ, ਰਸੂਲਾਂ ਦੇ ਕਿਤਾਬ 11 ਦਾ Bible ਲਿਖਿਆ ਉਹ ਭਲਾ ਮਾਨਸ ਸੀਗਾ।
ਕਿਉਂ ਜੋ ਉਹ ਭਲਾ ਮਾਨਸ ਤੇ ਪਵਿੱਤਰ ਆਤਮਾ ਤੇ ਨਿਹਚਾ ਨਾਲ ਭਰਪੂਰ ਸੀ।
ਜਿਹੜਾ ਵਿਅਕਤੀ ਪਵਿੱਤਰ ਆਤਮਾ ਤੇ ਨਿਹਚਾ ਨਾਲ ਭਰਪੂਰ ਹੈ, ਉਹੀ ਬੰਦਾ ਭਲਾ ਮਾਨਸ ਹੋ ਸਕਦਾ ਆ, ਉਹੀ ਬੰਦਾ ਦਿਆਲੂ ਹੋ ਸਕਦਾ ਆ, ਉਹੀ ਬੰਦਾ ਤਰਸਵਾਨ ਹੋ ਸਕਦਾ ਆ, ਉਹੀ ਬੰਦਾ ਦੂਜਿਆਂ ਨੂੰ ਮਾਫ ਕਰ ਸਕਦਾ ਆ, ਉਹੀ ਬੰਦਾ ਮਿਲ ਕੇ ਰਹਿ ਸਕਦਾ ਆ, ਉਹੀ ਬੰਦਾ ਮਦਦਗਾਰ ਹੋ ਸਕਦਾ ਆ, ਉਹੀ ਬੰਦਾ ਆ ਭਲਾ ਮਾਨਸ ਜਿਹੜਾ ਪਵਿੱਤਰ ਆਤਮਾ ਨਾਲ ਕੀ ਹੈ। ਮੈਂ ਪਵਿੱਤਰ ਆਤਮਾ ਨਾਲ ਭਰਪੂਰ ਕੀ ਇਹ ਨਹੀਂ ਦੱਸਣਾ ਚਾਹੁੰਦਾ, ਅਸੀਂ ਪਿਛਲੇ ਦਿਨਾਂ 'ਚ ਅਸੀਂ ਸਿੱਖ ਚੁੱਕੇ ਹਾਂ। ਲੇਕਿਨ ਪਵਿੱਤਰ ਆਤਮਾ ਨਾਲ ਭਰੇ ਹੋਏ ਬੰਦੇ 'ਚ ਕੀ ਹੋਣਾ? ਪ੍ਰੇਮ, ਆਨੰਦ, ਸ਼ਾਂਤੀ, ਧੀਰਜ, ਦਇਆਲਗੀ, ਭਲਾਈ, ਵਫਾਦਾਰੀ, ਨਰਮਾਈ, ਸੰਜਮ, ਨੌ ਆਤਮਾ ਦੇ ਫਲ ਹੈ ਜਿਹੜੇ ਇੱਕ ਵਿਸ਼ਵਾਸੀ ਦੇ ਵਿੱਚ ਪੈਦਾ ਹੋਣੇ ਜ਼ਰੂਰੀ ਹੈ।
ਜ਼ਰੂਰੀ ਹੈ।
ਜਿਹ 'ਚ ਪ੍ਰੇਮ, ਆਨੰਦ, ਸ਼ਾਂਤੀ, ਦਿਆਲਗੀ, ਭਲਾਈ, ਵਫਾਦਾਰੀ, ਨਰਮਾਈ, ਸੰਜਮ ਹੈ, ਉਹ ਕਿੱਦਾਂ ਬੇਈਮਾਨ ਹੋ ਸਕਦਾ ਹੈ? ਉਹ ਕਿੱਦਾਂ ਕਰੂਰ ਹੋ ਸਕਦਾ ਹੈ? ਉਹ ਕਿੱਦਾਂ ਨਿਰਦਈ ਹੋ ਸਕਦਾ ਆ? ਇਹ ਅਸੰਭਵ ਹੈ, ਏਦਾਂ ਨਹੀਂ ਹੋ ਸਕਦਾ। Bible ਕਹਿੰਦੀ ਉਹਨੂੰ Barnabas ਦੀ ਤਰ੍ਹਾਂ ਗਿਣਿਆ ਜਾਏਗਾ, ਕਿਉਂਕਿ ਇਹ ਭਲਾ ਮਾਨਸ ਹੈ।
ਭਲਾ ਮਾਨਸ।
Barnabas ਪਵਿੱਤਰ ਆਤਮਾ ਨਾਲ ਭਰਪੂਰ ਹੋ ਕੇ ਪਰਮੇਸ਼ਰ ਦੀ ਸਮਰੱਥ ਨੂੰ ਪਾਉਂਦਾ ਹੋਇਆ ਰਸੂਲਾਂ ਦੇ ਕੋਲ ਗਿਆ। ਉਹਨੇ ਆਖਿਆ, ਲਓ ਜੀ, ਮੈਂ ਆਪਣੀ ਜ਼ਮੀਨ ਵੇਚ ਕੇ ਆਇਆ, ਇਹ ਪੈਸਾ ਚੱਕੋ, ਚੱਕ ਕੇ ਕਿਸੇ ਕੰਮ ਦੇ ਲਈ ਕੀ ਕੀਤਾ ਕਿ ਜਾਵੇ।
ਇਸਤੇਮਾਲ
ਉਹ ਦਿਆਲੂ ਸੀ ਤਾਂ ਤਦੇ ਉਹਨੇ ਵੇਚਿਆ, ਉਹਦੇ ਅੰਦਰ ਦਇਆ ਭਾਵਨਾ ਆਈ ਤਦੇ ਤਾਂ ਉਹਨੇ ਵੇਚਿਆ, ਉਹਨੂੰ ਕਲੀਸਿਆ ਦੇ ਨਾਲ ਪ੍ਰੇਮ ਸੀ ਤਦੇ ਤਾਂ ਉਹਨੇ ਵੇਚਿਆ। ਮੈਂ ਆਪ ਨੂੰ ਜੋ ਦੱਸਣਾ ਚਾਹੁੰਦਾ ਕਿ ਉਹ ਉਹਦੇ ਵਿੱਚ ਲਿਖਿਆ ਉਹ ਭਲਾ ਮਾਨਸ ਸੀ, ਲੇਕਿਨ ਨਾਲ ਨਾਲ ਨਾਲੇ ਲਿਖਿਆ ਉਹ ਪਵਿੱਤਰ ਆਤਮਾ ਤੇ ਵਿਸ਼ਵਾਸ ਨਾਲ ਕੀ ਸੀਗਾ?
ਭਰਪੂਰ ਸੀ।
ਇਹ ਭਰਪੂਰੀ ਜਦ ਸਾਡੇ ਵਿੱਚ ਹੈ ਤਾਂ ਅਸੀਂ ਭਲੇ ਮਨੁੱਖ, ਖਰੇ ਮਨੁੱਖ ਬਣਦੇ ਹਾਂ, ਸਾਡੇ ਵਿੱਚ ਖਰਿਆਈ ਉਤਪੰਨ ਹੁੰਦੀ ਹੈ। ਇਸ ਲਈ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚ ਇਹ ਸਾਰੀਆਂ ਗੱਲਾਂ ਨੂੰ ਸਿੱਖਦੇ ਹਾਂ। ਤਰਸਵਾਨ ਹੋਵੋ, ਇੱਕ ਦੂਜੇ ਨੂੰ ਮਾਫ ਕਰੋ, ਜਿਵੇਂ ਪਰਮੇਸ਼ਰ ਨੇ ਵੀ ਮਸੀਹ ਯਿਸੂ ਵਿੱਚ ਸਾਨੂੰ ਕੀ ਕੀਤਾ ਆ?
ਮਾਫ ਕੀਤਾ।
ਹਾਲੇਲੂਇਆ।
ਹਾਲੇਲੂਇਆ।
ਇਹ ਅਸੀਂ ਇੱਥੇ ਦੇਖਦੇ ਹਾਂ ਇਹ ਚੰਗੇ ਮਨੁੱਖ ਦੀਆਂ ਕੀ ਹੈ? ਨਿਸ਼ਾਨੀਆਂ।
ਨਿਸ਼ਾਨੀਆਂ।
ਕਿਹੜੀਆਂ? ਮਿਲਨਸਾਰ, ਦਇਆਵਾਨ, ਭਲਾਈ ਕਰਨ ਵਾਲਾ, ਮਾਫ ਕਰਨ ਵਾਲਾ, ਪ੍ਰੇਮ ਕਰਨ ਵਾਲਾ, ਮਦਦਗਾਰ ਆਦਿ ਬਹੁਤ ਸਾਰੀਆਂ ਗੱਲਾਂ। ਔਰ ਜਿਹੜੀਆਂ ਇਹ ਗੱਲਾਂ ਜੇ ਤੁਹਾਡੇ ਔਰ ਮੇਰੇ ਜੀਵਨ ਦੇ ਵਿੱਚ ਹੈ, ਤੇ Bible Barnabas ਦੀ ਤਰ੍ਹਾਂ ਤੁਹਾਨੂੰ ਤੇ ਮੈਨੂੰ ਵੀ ਕਹਿ ਸਕਦਾ ਪਰਮੇਸ਼ਰ, ਔਰ ਤੁਹਾਡੀ ਤੇ ਮੇਰੀ ਛਾਪ ਵੀ ਗਵਾਹੀ ਔਰ ਕਲੀਸਿਆ 'ਚ ਇਹ ਹੋਏਗੀ ਅਸੀਂ ਕਿਹੜੇ ਬੰਦੇ ਆ? ਭਲੇ ਮਨੁੱਖਾਂ ਜੀ। ਜਲਦੀ ਅੱਗੇ ਵਧਦੇ ਹਾਂ। ਇਹ ਸਾਰੀਆਂ ਗੱਲਾਂ ਵਿੱਚ ਸਾਨੂੰ ਖਰੇ ਹੋਣਾ ਹੈ। ਸਾਨੂੰ ਕੀ ਨਿਕਲਣਾ ਆ?
ਖਰੇ।
ਖਰੇ ਨਿਕਲਣਾ, ਖਰੇ ਭਲੇ ਬਣਨਾ, ਤਾਂ ਹੀ ਅਸੀਂ ਚੰਗੇ ਮਨੁੱਖ ਬਣ ਸਕਦੇ ਹਾਂ। ਜੇਕਰ ਇਸ ਤਰ੍ਹਾਂ ਦੀ ਅਸੀਂ ਜ਼ਿੰਦਗੀ ਨਹੀਂ ਜਿਉਂਦੇ, ਅਸੀਂ ਮਦਦਗਾਰ ਨਹੀਂ ਹੈਗੇ, ਅਸੀਂ ਮਾਫ ਕਰਨ ਵਾਲੇ ਨਹੀਂ ਹੈਗੇ, ਅਸੀਂ ਪ੍ਰੇਮ ਕਰਨ ਵਾਲੇ ਨਹੀਂ ਹੈਗੇ, ਅਸੀਂ ਦੂਜਿਆਂ ਤੇ ਦਇਆ ਕਰਨ ਵਾਲੇ ਨਹੀਂ ਹੈਗੇ, ਅਸੀਂ ਇੱਕ ਮਦਦਗਾਰ ਨਹੀਂ ਹੈਗੇ, ਤਾਂ ਅਸੀਂ ਭਲੇ ਨਹੀਂ ਹੋ ਸਕਦੇ।
ਨਹੀਂ।
ਕਈ ਵਾਰ ਅਸੀਂ ਮਦਦ ਵੀ ਕਿਹਨਾਂ ਦੀ ਕਰਦੇ ਹਾਂ?
ਜਿਹੜੇ ਸਾਡੀ ਮਦਦ ਕਰਦੇ ਆ, ਮਦਦ ਕਰਦੇ।
ਜਿਹੜੇ ਸਾਡੀ ਪ੍ਰਭੂ ਯਿਸੂ ਨੇ ਆਖਿਆ ਫਿਰ ਤੁਸੀਂ ਕੀ ਵੱਡਾ ਕੰਮ ਕਰਦੇ ਆ?
ਹਾਂਜੀ।
ਅਸੀਂ ਪ੍ਰੇਮ ਕਿਹਨਾਂ ਨਾਲ ਕਰਦੇ ਹਾਂ?
ਜਿਹੜੇ ਸਾਡੇ ਨਾਲ
ਜਿਹੜੇ ਸਾਡੇ ਨਾਲ ਪ੍ਰੇਮ ਕਰਦੇ।
ਜਿਹੜੇ ਸਾਡੇ ਨਾਲ ਪ੍ਰੇਮ ਕਰਦੇ। ਪ੍ਰਭੂ ਯਿਸੂ ਨੇ ਆਖਿਆ ਇਹਦਾ ਫਲ ਤੁਹਾਨੂੰ ਕੁਝ ਨਹੀਂ ਮਿਲਣਾ। ਕਈ ਵਾਰ ਅਸੀਂ ਭਲਾਈ ਉਹਨਾਂ ਨਾਲ ਕਰਦੇ ਹਾਂ ਜਿਹੜੇ ਸਾਡੇ ਨਾਲ ਕਰਦੇ ਆ। ਕਈ ਵਾਰ ਅਸੀਂ ਮਦਦ ਉਹਦੀ ਕਰਦੇ ਜਿਹੜਾ ਸਾਡੀ ਕਰਦਾ ਆ। ਕਈ ਵਾਰ ਅਸੀਂ ਪ੍ਰੇਮ ਉਹਨੂੰ ਕਰਦੇ ਜਿਹੜਾ ਮੈਨੂੰ ਕਰਦਾ ਆ।
ਸਾਡੀ
ਕਈ ਵਾਰ ਅਸੀਂ ਖਬਰ ਉਹਦੀ ਲੈਂਦੇ ਆ ਜਿਹੜਾ ਮੇਰੀ ਖਬਰ ਲੈਂਦਾ।
ਸਾਡੀ ਖਬਰ।
ਜਿਹੜਾ ਮੇਰੀ ਖਬਰ ਨਹੀਂ ਲੈਂਦਾ, ਅਸੀਂ ਕਹਿੰਦੇ ਆ ਮੈਂ ਕੀ ਲੈਣਾ ਉਹਦੇ ਤੋਂ, ਉਹ ਮੈਨੂੰ ਨਹੀਂ ਪੁੱਛਦਾ ਤੇ ਮੈਂ ਇਹਨੂੰ ਨਹੀਂ ਪੁੱਛਦਾ, ਭਈ ਮੈਂ ਵਿਹਲਾ, ਮੇਰੇ ਤੋਂ ਕੰਮ ਥੋੜਾ, ਮੈਂ ਉਹਦੀ ਖਬਰ ਲਵਾਂ। ਔਰ ਫਿਰ Church ਜਾ ਕੇ ਕਹਾਂਗੇ ਪ੍ਰਭੂ ਜੀ ਮੈਂ ਤੇਰਾ ਬਹੁਤ ਵੱਡਾ ਕੀ ਆ। ਪ੍ਰਭੂ ਕਹੇਗਾ ਇਹਦਾ ਫਲ ਤੈਨੂੰ ਕੁਛ ਨਹੀਂ ਮਿਲਣਾ, ਪਹਿਲਾਂ ਜਾ, ਜਾ ਕੇ ਤੂੰ ਪ੍ਰੇਮ ਕਰ, ਪਹਿਲਾਂ ਜਾ ਕੇ ਜਾ ਭਲਾਈ ਕਰ। ਕਿਹਨਾਂ ਨਾਲ?
ਸਾਰਿਆਂ ਨਾਲ।
ਸਾਰਿਆਂ ਨਾਲ। ਹਾਲੇਲੂਇਆ।
ਹਾਲੇਲੂਇਆ।
ਚਾਹੇ ਜਿਹੜਾ ਸਾਨੂੰ ਪ੍ਰੇਮ ਕਰਦਾ ਨਹੀਂ ਕਰਦਾ ਉਹਦੇ ਨਾਲ ਵੀ, ਚਾਹੇ ਕੋਈ ਸਾਡੀ ਮਦਦ ਕਰਦਾ ਚਾਹੇ ਨਹੀਂ ਕਰਦਾ ਉਹਦੇ ਨਾਲ ਵੀ, ਸਾਨੂੰ ਕੀ ਕਰਨੀ ਹੈ?
ਨਹੀਂ।
ਭਲੀ ਮਨਸ਼ਾ ਰੱਖਣੀ ਹਰੇਕ ਪ੍ਰਤੀ। ਪਹਿਲਾਂ ਅਸੀਂ ਨਿਸ਼ਾਨੀ ਦੇਖ ਲਈ, ਉਹ ਨਿਆਈ ਅਤੇ ਹਮੇਸ਼ਾ ਸਹੀ ਕੰਮ ਕਰਦਾ। ਦੂਜਾ ਅਸੀਂ ਕੀ ਦੇਖਿਆ? ਉਹ ਦਇਆ
ਦਇਆ ਤੇ
ਦਇਆ ਅਤੇ ਪ੍ਰੇਮ।
ਅਤੇ ਪ੍ਰੇਮ ਰੱਖਦਾ ਆਪਣੇ ਵਿੱਚ।
ਪ੍ਰੇਮ ਰੱਖ।
ਔਰ ਬਚਨ ਇਹਦੇ ਬਾਰੇ ਕੀ ਕਹਿੰਦਾ ਪਤਾ? ਬਹੁਤ ਕੁਝ ਲਿਖਿਆ। ਯੋਹੰਨਾ, ਪਹਿਲਾ ਯੋਹੰਨਾ 2 ਦਾ 10 ਵਚਨ ਕਹਿੰਦਾ ਜਿਹੜਾ ਪਿਆਰ ਨਹੀਂ ਕਰਦਾ ਆਪਣੇ ਭਰਾ ਦੇ ਨਾਲ। ਪੜ੍ਹੀਏ ਪਹਿਲਾ ਯੋਹੰਨਾ 2 ਦਾ 10 ਵਚਨ।
ਪਹਿਲਾ ਯੋਹੰਨਾ 2 ਦਾ 10 ਵਚਨ ਮੇਰੇ ਭਰਾਓ ਜਲਦੀ ਪੜ੍ਹੀਏ।
ਉਹ ਜਿਹੜਾ ਆਪਣੇ ਭਰਾ ਨਾਲ ਪ੍ਰੇਮ ਰੱਖਦਾ ਹੈ,
ਜਿਹੜਾ ਆਪਣੇ ਭਰਾ ਨਾਲ ਪਿਆਰ ਕਰਦਾ ਆ, ਉਹ ਚਾਨਣ ਵਿੱਚ, ਉਹ ਪਰਮੇਸ਼ਰ ਵਿੱਚ ਆ,
ਸੋ ਚਾਨਣ ਵਿੱਚ ਰਹਿੰਦਾ ਹੈ, ਉਸ ਵਿੱਚ ਠੋਕਰ ਦਾ ਕਾਰਨ ਨਹੀਂ।
ਉਹ ਕਦੇ ਵਿਅਕਤੀ ਠੋਕਰ ਨਹੀਂ ਖਾਂਦਾ।
ਪਰ ਉਹ ਜਿਹੜਾ ਆਪਣੇ ਭਰਾ ਨਾਲ ਬੈਰ ਰੱਖਦਾ ਹੈ,
ਪਰ ਜਿਹੜਾ ਮਨੁੱਖ ਜਾਂ ਔਰਤ ਜਾਂ ਵਿਅਕਤੀ ਆਪਣੇ ਭੈਣ ਭਰਾ ਨਾਲ ਵੈਰ ਰੱਖਦਾ ਆ, ਉਹ ਮਨੁੱਖ ਸੁਦਾ ਹੀ ਹਨੇਰੇ ਵਿੱਚ ਆ, ਉਹ ਹਨੇਰੇ ਵਿੱਚ ਹੀ ਚੱਲਦਾ ਆ,
ਸੋ ਹਨੇਰੇ ਵਿੱਚ ਹੈ ਅਤੇ ਹਨੇਰੇ ਵਿੱਚ ਤੁਰਦਾ ਹੈ ਅਤੇ ਨਹੀਂ ਜਾਣਦਾ ਭਾਈ
ਉਹ ਨਹੀਂ ਜਾਣਦਾ
ਮੈਂ ਕਿੱਧਰ ਚਲਿਆ ਜਾਂਦਾ ਹਾਂ।
ਮੈਂ ਕਿੱਥੇ ਚਲਿਆ ਜਾਂਦਾ ਆ।
ਇਸ ਲਈ ਜੋ ਹਨੇਰੇ ਨੇ ਉਸ ਦੀਆਂ ਅੱਖਾਂ ਨੂੰ ਅੰਨ੍ਹੀਆਂ
ਵਚਨ ਕਹਿੰਦਾ ਹਨੇਰੇ ਨੇ ਉਹਦੀਆਂ ਅੱਖਾਂ ਕੀ ਕਰਤੀਆਂ?
ਕਰ ਦਿੱਤੀਆਂ।
ਅਸੀਂ ਸੁਜਾਖੇ ਹਾਂ, ਅਸੀਂ ਦੇਖਦੇ ਹਾਂ, ਅਸੀਂ ਸਹੀ ਵੇਹ ਤੇ ਚੱਲ ਰਹੇ ਹਾਂ। ਅਸੀਂ ਆਪਣੇ ਆਪ ਦੀ ਜਾਂਚ ਕਰਨੀ ਹੈ, ਮੈਂ ਆਪਣੇ ਭੈਣ ਭਰਾਵਾਂ ਦੇ ਵਿੱਚ ਕਿਹੋ ਜਿਹਾ ਹਾਂ। ਮੈਨੂੰ ਇਸ ਗੱਲ ਤੇ ਗੌਰ ਕਰਨਾ ਹੈ, ਮੈਨੂੰ ਆਪਣੇ ਆਪ ਦੀ ਜਾਂਚ ਕਰਨੀ ਹੈ, ਸਹੀ ਤਰੀਕੇ ਨਾਲ ਚੱਲਣਾ। ਉਹ ਵਿਅਕਤੀ ਕੋਈ ਵੀ ਹੋਵੇ ਜਿਹੜਾ ਇਸ ਤਰੀਕੇ ਨਾਲ ਪ੍ਰਭੂ ਦੇ ਬਚਨਾਂ ਦੇ ਮਾਪਦੰਡ ਤੇ ਖਰਾ ਨਹੀਂ ਉਤਰਦਾ, ਤਾਂ Bible ਉਹਨੂੰ ਭਲਾ ਮਾਨਸ ਨਹੀਂ ਕਰਦੀ। ਹਾਂਜੀ, ਅੱਗੇ ਪਹਿਲਾ ਯੋਹੰਨਾ ਦਾ 4 ਦਾ 7 ਤੇ 8 ਵਚਨ ਵੀ ਪੜ੍ਹੀਏ। ਪ੍ਰੇਮ ਸਾਨੂੰ ਕਿਉਂ ਕਰਨਾ?
ਪਿਆਰਿਓ, ਆਓ ਅਸੀਂ ਇੱਕ ਦੂਜੇ ਨਾਲ ਪ੍ਰੇਮ ਰੱਖੀਏ,
4 4 ਹੀ ਹੈ।
ਕਹਿੰਦਾ, ਹੇ ਪਿਆਰਿਓ, ਆਓ ਅਸੀਂ ਇੱਕ ਦੂਜੇ ਨਾਲ ਪਿਆਰ ਕਰੀਏ,
ਕਿਉਂ ਜੋ ਪ੍ਰੇਮ ਪਰਮੇਸ਼ਰ ਤੋਂ ਹੈ,
ਕਿਉਂਕਿ ਪ੍ਰੇਮ ਪਰਮੇਸ਼ਰ ਤੋਂ ਹੈ।
ਅਤੇ ਹਰੇਕ ਜਿਹੜਾ ਪ੍ਰੇਮ ਕਰਦਾ ਹੈ,
ਹਰ ਵਿਅਕਤੀ, ਹਰ ਇਨਸਾਨ ਜਿਹੜਾ ਪਿਆਰ ਕਰਦਾ ਆ, ਉਹ ਪਰਮੇਸ਼ਰ ਤੋਂ ਕੀ ਹੈ ਭੈਣ?
ਉਹ ਪਰਮੇਸ਼ਰ ਤੋਂ ਜੰਮਿਆ ਹੋਇਆ ਹੈ
ਜੰਮਿਆ ਹੋਇਆ ਹੈ।
ਅਤੇ ਪਰਮੇਸ਼ਰ ਉਹਨੂੰ ਜਾਣਦਾ ਹੈ।
ਪਰਮੇਸ਼ਰ ਉਹਨੂੰ ਜਾਣਦਾ ਤੇ ਉਹ ਪਰਮੇਸ਼ਰ ਨੂੰ ਜਾਣਦਾ ਆ। ਪਹਿਲਾ ਉਹ ਭਲਾ ਮਨੁੱਖ ਕੀ ਕਰਦਾ ਆ? ਨਿਆਂ ਕਰਦਾ ਆ ਤੇ ਸਹੀ ਤਰੀਕੇ ਨਾਲ ਕੀ ਜੀਂਦਾ ਆ ਜ਼ਿੰਦਗੀ, ਹਰ ਬੁਰਾਈ ਤੋਂ ਦੂਰ ਰਹਿੰਦਾ। ਦੂਜਾ ਉਹ ਕੀ ਰੱਖਦਾ ਆਪਣੇ ਵਿੱਚ?
ਪ੍ਰੇਮ।
ਉਹ ਦਇਆ ਤੇ ਪ੍ਰੇਮ ਨੂੰ ਰੱਖਦਾ। ਉਹ ਮਾਫ ਕਰਨ ਵਾਲਾ, ਦਿਆਲੂ ਹੈ, ਕਿਰਪਾਲੂ ਹੈ, ਭਲਾ ਮਾਨਸ ਹੈ। ਜਿੰਨਾ ਹੋ ਸਕੇ ਆਪਣੀ ਵਿੱਤ ਦੇ ਅਨੁਸਾਰ, ਆਪਣੀ ਜੇਬ ਦੇ ਅਨੁਸਾਰ ਉਹ ਦੂਜਿਆਂ ਦੀ ਮਦਦ ਕਰਨ ਨੂੰ, ਹੈਲਪ ਕਰਨ ਨੂੰ ਕੀ ਰਹਿੰਦਾ ਆ? ਤਿਆਰ ਰਹਿੰਦਾ।